ਤੇ ਉਧਰ ਦੂਜੇ ਪਾਸੇ ਚਰਚਾ ਇਹ ਵੀ ਚੱਲ ਪਈ ਹੈ ਵੀ C M ਯੋਗਸ਼ਾਲਾ ਦੇ ਵਿੱਚ ਨਾ ਤਾਂ ਮਾਨ ਪਹੁੰਚਿਆ ਤੇ ਨਾ ਹੀ ਕੇਜਰੀਵਾਲ। ਇਹ ਇਹਨਾਂ ਦੇ ਦ- ਦੋਵਾਂ ਦੇ ਨਾ ਪਹੁੰਚਣ ਦਾ ਕਾਰਨ ਸ਼ਰਮਾ ਜੀ?
ਹਾਂ ਪ੍ਰਵੀਨ ਜੀ, ਆਪਾਂ ਕਿੰਨੀ ਵਾਰ ਗੱਲ ਕੀਤੀ ਹੈ ਕਿ ਕੇਜਰੀਵਾਲ ਤੇ ਭਗਵੰਤ ਮਾਨ ਦੀ ਜੋੜੀ ਤਾਂ ਹੁਣ ਸੱਗੀ ਨਾਲ ਪਰਾਂਦਾ ਹੈ।
ਹੂੰ ਹੂੰ
ਸੱਗੀ ਕੌਣ ਪਰਾਂਦਾ ਕੌਣ ਹਿਲਾਈ ਜਾਓ ਹਿਸਾਬ ਕਿਤਾਬ ਆ। ਪਰ ਯੋਗਸ਼ਾਲਾ ਰੱਖੀ ਸੀ C M ਦੇ ਨਾਮ ਤੇ, ਪਹਿਲਾਂ ਤਾਂ ਉਹਦੀ ਹਵਾ ਨਿਕਲੀ ਪੂਰੀ।
ਠੀਕ ਹੈ ਜੀ। ਹੂੰ ਹੂੰ
ਮਤਲਬ ਜਿਹੜੇ ਇਲਾਕੇ ਨੂੰ ਮੰਨ ਲਓ ਨਕੋਦਰ ਇਲਾਕੇ ਨੂੰ ਹਦਾਇਤ ਹੋ ਗਈ ਕਿ ਤੁਹਾਡੇ ਸੌ ਬੰਦੇ ਆਉਣੇ, ਉੱਥੇ ਬੱਸ ਭੇਜੀ ਇੱਕ।
ਹੂੰ
ਤੇ ਹੁਣ ਦੱਸੋ ਇੱਕ ਬੱਸ 'ਚ ਇਹੀ ਜਿਹੀ ਗਰਮੀ 'ਚ ਨੌਨ ਏਸੀ 'ਚ ਸੌ ਬੰਦਾ ਕਿਵੇਂ ਚੜ੍ਹ ਕੇ ਆ ਜਾਊ, ਉਹ 'ਚ ਵੀ ਜਨਾਨੀਆਂ ਦੇ ਬੰਦੇ ਹੋਣ।
ਹੂੰ
ਤੇ ਫਿਰ ਉਹ ਡਿੱਕੀ ਜਾਓ ਜੀ, ਫਿਰ ਇੱਕ ਘੰਟਾ ਲੇਟ ਆਈ ਦੂਜੀ ਬੱਸ ਜੀ, ਕਹਿ ਕੂ ਕੇ ਫਿਰ ਫੋਨ ਫੋਨ ਮਾਰਨੇ ਪੈਂਦੇ ਆ ਫਿਲਿਆਂ ਨੂੰ, ਚਲੋ ਜੀ ਉਹ ਮੰਗਾ ਲਈ, ਦੂਜੀ ਬੱਸ ਆ ਗਈ, ਪਹੁੰਚ ਗਏ। ਪਹੁੰਚਣ ਦਾ ਸਵਾਗਤ ਕੀ ਹੁੰਦਾ ਜੀ, ਪੀਣ ਵਾਲਾ ਫੋਕਾ ਪਾਣੀ ਵੀ ਨਹੀਂ ਮਿਲਿਆ।
ਹੂੰ ਹੂੰ
ਬੇਰ ਕਾਲੇ, ਦੁੱਧ ਦੱਧ, ਜੂਸ ਜਾਸ, ਜੇ ਉਹ ਸਾਰਾ ਕੁਛ ਉਹ ਟੈਂਪੂਆਂ ਕੈਂਟਰਾਂ ਜਾਂ ਚ ਭਰੇ ਹੀ ਰਹਿ ਗਏ।
ਹੂੰ ਹੂੰ
ਕਿਉਂਕਿ ਅਗਲੇ ਕਹਿੰਦੇ ਜਦ ਮੁੱਖ ਮੰਤਰੀ ਨਹੀਂ ਆਇਆ ਹੈ ਨਾ, ਹਾਈ ਕਮਾਂਡ ਚੋਂ ਕੇਜਰੀਵਾਲ ਨਹੀਂ ਆਇਆ, ਫਿਰ ਅਸੀਂ ਕਾਹਨੂੰ ਵੰਡਣਾ ਸਮਾਨ ਆਪਣਾ।
ਹੂੰ
ਅਗਲਿਆਂ ਨੇ ਸਮਾਨ ਹੀ ਨਹੀਂ ਵੰਡਿਆ। ਲੋਕਾਂ ਨੂੰ ਉਹ ਤਾਂ ਕੀ ਮਿਲਣਾ ਸੀ, ਪਾਣੀ ਤੱਕ ਨਹੀਂ ਮਿਲਿਆ। ਫਿਰ ਕਰਨ ਗਏ ਸੀ ਯੋਗਸ਼ਾਲਾ ਚ ਯੋਗਾ, ਤੇ ਯੋਗਾ ਕਰਾ ਰਹੀ ਸੀ ਐਲ ਈ ਡੀ, ਮਤਲਬ ਐਲ ਈ ਡੀ ਇੰਨੀਆਂ ਪੁੱਠੀਆਂ ਥਾਵਾਂ ਤੇ ਲਾਈ ਸੀ, ਲੋਕਾਂ ਨੂੰ ਐਲ ਈ ਡੀ ਦੇ ਦੇਖਣ ਦੇ ਲਈ ਉਹ ਗਰਦਨ ਮੋੜਨੀ ਪੈ ਜਾਂਦੀ ਸੀ।
ਹੂੰ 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 ਠੀਕ ਹੈ।
ਹੈਂ ਤੇ ਫੇਰ ਸਟੇਜ ਦੇ ਉੱਤੋਂ ਜਿਹੜਾ ਬੰਦਾ ਬੋਲਣਾ ਸੀ ਉਹਦੀ ਆਵਾਜ਼ ਪੂਰੇ ਗਰਾਊਂਡ 'ਚ ਠੀਕ ਨਹੀਂ ਜਾ ਰਹੀ ਸੀ। ਜਲੰਧਰ ਦੇ ਵਿੱਚ ਇਹ ਸਮਾਗਮ ਰੱਖਿਆ ਸੀ,
ਠੀਕ ਹੈ ਜੀ।
ਨਾ ਸਾਊਂਡ ਸਿਸਟਮ ਠੀਕ, ਨਾ ਖਾਣ ਪੀਣ ਦਾ ਪ੍ਰਬੰਧ ਠੀਕ, ਨਾ ਜੋ ਕਰਾਉਣ ਦਾ ਤਰੀਕਾਕਾਰ ਠੀਕ। ਤੇ ਫਿਰ ਉੱਪਰ ਦੀ ਸਭ ਤੋਂ ਬੜੀ ਖਾਮੀ ਇਹ ਕਿ ਮੁੱਖ ਮੰਤਰੀ ਦੇ ਨਾਂ ਤੇ ਸੀ C M ਯੋਗਸ਼ਾਲਾ, ਹੈ ਨਾ।
ਹੂੰ ਹੂੰ ਠੀਕ ਹੈ ਜੀ।
ਸੋ C M ਯੋਗਸ਼ਾਲਾ ਦੇ ਵਿੱਚ C M ਸਾਹਿਬ ਪਹੁੰਚੇ ਹੀ ਨਹੀਂ।
ਹੂੰ
ਵੀ C M ਸਾਹਿਬ ਤਾਂ ਤਿੰਨ ਦਿਨਾਂ ਤੋਂ ਲੁਧਿਆਣੇ ਨਹੀਂ ਪਹੁੰਚੇ।
ਹੂੰ ਸਹੀ ਗੱਲ ਹੈ ਜੀ।
ਇਹਦਾ ਮਤਲਬ ਵਿਕਰਮ ਮਜੀਠੀਆ ਦੀ ਗੱਲ ਤਾਂ ਸੱਚ ਸਾਬਤ ਹੋਣ ਲੱਗ।
ਹੂੰ
ਕੱਲ ਵੋਟਾਂ ਸ਼ੁਰੂ ਹੋਣ ਤੋਂ ਪਹਿਲਾਂ ਵੀ ਮੁੱਖ ਮੰਤਰੀ ਸਾਹਿਬ ਨੇ ਐਕਸ ਦੇ ਉੱਤੇ ਇੱਕ ਪੋਸਟ ਤੇ ਪਾਈ ਹੈ।
ਠੀਕ ਹੈ।
ਉਸ ਪੋਸਟ ਦੇ ਵਿੱਚ ਇੰਨਾ ਕਿ ਦਮ ਭਰਿਆ ਕਿ ਛੁੱਟੀ ਨੂੰ ਉਹੀ ਛੁੱਟੀ ਨਾ ਸਮਝ ਲਿਓ, ਅੱਜ ਵੋਟਾਂ ਪਾਉਣ ਦਾ ਦਿਨ ਆ, ਵੋਟ ਪਾਉਣ ਜ਼ਰੂਰ ਜਾਇਓ।
ਹੂੰ
ਸੋ ਹੁਣ ਇਹ ਤਾਂ ਆਪਾਂ ਨੂੰ ਪਤਾ ਹੀ ਹੈ ਕਿ ਬੜੇ ਬੰਦਿਆਂ ਦੇ ਟਵਿੱਟਰ ਹੈਂਡਲ ਕਿਹਨਾਂ ਦੇ ਹੈਂਡਲ ਹੁੰਦੇ ਨੇ, ਹੈ ਨਾ, ਕੌਣ ਹੈਂਡਲ ਕਰਦੇ ਨੇ ਇਹਨਾਂ ਨੂੰ, ਹੈ ਜਾਂ ਫੇਸਬੁੱਕ ਜਾਂ ਸੋਸ਼ਲ ਸਾਈਟਾਂ ਕੌਣ ਕੰਟਰੋਲ ਕਰਦਾ।
ਇਹਨਾਂ ਦੇ ਕੋਲ ਹੁੰਦੇ ਆ। ਹੂੰ ਸਹੀ ਗੱਲ। ਹੂੰ ਹੂੰ
ਉਹੀ ਥੋੜਾ ਲਿਖ ਹੋ ਗਿਆ ਸੀਗਾ ਕਿ ਹਾਂ ਜੇ ਚੰਡੀਗੜ੍ਹ 'ਚ ਉਹਨਾਂ ਨੇ ਵੱਖਰੀ ਜ਼ਮੀਨ ਮੰਗ ਲਈ ਜੀ ਆਪਣੀ ਵਿਧਾਨ ਸਭਾ ਲਈ, ਸਾਨੂੰ ਵੀ ਵੱਖਰੀ ਦੇ ਦਿਓ, ਤੇ ਘੱਟੋ ਘੱਟ ਮੁੱਖ ਮੰਤਰੀ ਭਗਵੰਤ ਮਾਨ ਖੁਦ ਲਿਖਦੇ ਹੋਣ ਤਾਂ ਇਹ ਤਾਂ ਨਾ ਲਿਖ ਸਕਣ, ਜਾਂ ਹੋਸ਼ 'ਚ ਲਿਖਦੇ ਹੋਣ ਫਿਰ ਤਾਂ ਨਾ ਹੀ ਲਿਖਣ।
ਹੂੰ ਹੂੰ
ਸੋ ਦੋ ਚੀਜ਼ਾਂ ਹੀ ਨੇ ਕਿ ਜਾਂ ਤਾਂ ਹੋਸ਼ 'ਚ ਨਹੀਂ ਲਿਖਿਆ ਜਾਂਦਾ ਜਾਂ ਕੋਈ ਹੋਰ ਲਿਖਦਾ।
ਹੂੰ ਸਹੀ। ਹੂੰ
ਸੋ ਇਸ ਲਈ ਮੁੱਖ ਮੰਤਰੀ ਭਗਵੰਤ ਮਾਨ ਦੀ ਜੇ ਸਿਹਤ ਠੀਕ ਨਹੀਂ ਤਾਂ ਉਹ ਨਹੀਂ ਆਏ, ਪਰ ਨਾਲ ਮੁੱਖ ਮਹਿਮਾਨ ਤਾਂ ਕੇਜਰੀਵਾਲ ਜੀ ਹੁੰਦੇ ਜਿੱਥੇ ਭਗਵੰਤ ਮਾਨ ਨੇ ਜਾਣਾ।
ਹੂੰ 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 ਸਹੀ ਹੈ।
ਹੁਣ ਤਾਂ ਬੋਰਡਾਂ ਦੇ ਉੱਤੇ ਵੀ ਕੇਜਰੀਵਾਲ ਦਾ ਨਾਮ ਵੱਡਾ ਤੋਂ ਉੱਪਰ ਲਿਖਿਆ ਜਾਣ ਲੱਗ ਪਿਆ, ਤੇ ਫਿਰ ਕੇਜਰੀਵਾਲ ਜੀ ਆ ਜਾਂਦੇ, ਇੱਕੋ ਗੱਲ ਸੀ, ਸਭ ਨੂੰ ਪਤਾ ਹੀ ਹੈ ਕਿ ਸਰਕਾਰ ਕਿਹੜੀ ਹੈ।
ਹੂੰ ਹੂੰ
ਤੇ ਕੇਜਰੀਵਾਲ ਜੀ ਵੀ ਨਹੀਂ ਆਏ।
ਹੂੰ
ਅਸਲ 'ਚ ਪ੍ਰਵੀਨ ਜੀ, ਇੰਨਾ ਕੁ ਨਿਯਮ ਪਾਲਣਾ ਪੈ ਰਿਹਾ ਮਜਬੂਰੀ ਬਸ ਕਿ ਚੌਪਰ ਤਾਂ ਉੱਡਦਾ ਜੇ ਉਹ 'ਚ ਭਗਵੰਤ ਮਾਨ ਬੈਠਾ ਹੋਵੇ,
ਹੂੰ
ਤੇ ਇਹਦਾ ਮਤਲਬ ਭਗਵੰਤ ਮਾਨ ਨੂੰ ਸਿਰਫ ਇਸ ਲਈ ਨਾਲ ਲਿਜਾਣਾ ਪੈਂਦਾ ਕਿ ਉਹਦੇ ਕਰਕੇ ਚੌਪਰ ਉੱਡਦਾ,
ਜੀ ਸਹੀ ਹੈ।
ਤੇ ਜੇ ਉਹ ਨਾਲ ਨਹੀਂ ਹੈਗਾ ਫਿਰ ਚੌਪਰ ਨਹੀਂ ਉੱਡੂਗਾ, ਫਿਰ ਕੇਜਰੀਵਾਲ ਜੀ ਕਿਵੇਂ ਜਾਣਗੇ?
ਹੂੰ
ਸੋ ਇਹ ਮੰਨਿਆ ਜਾ ਰਿਹਾ ਕਿ ਅਰਵਿੰਦ ਕੇਜਰੀਵਾਲ ਦਾ ਨਾ ਆਉਣ ਦਾ ਕਾਰਨ ਇਹ ਹੈ ਕਿ ਚੌਪਰ ਨਹੀਂ ਸੀ ਉੱਡ ਰਿਹਾ, ਤੇ ਚੌਪਰ ਉੱਡਣ ਦੇ ਲਈ ਵਿੱਚ ਭਗਵੰਤ ਮਾਨ ਦਾ ਬੈਠੇ ਹੋਣਾ ਜ਼ਰੂਰੀ ਸੀ, ਤੇ ਭਗਵੰਤ ਮਾਨ ਬੈਠਣ ਵਾਲੀ ਸਥਿਤੀ 'ਚ ਨਹੀਂ ਕਹਿੰਦੇ।
ਹੂੰ ਹੂੰ ਹੂੰ
ਸੋ ਇਹ ਵਿਕਰਮ ਮਜੀਠੀਆ ਦੇ ਦਾਅਵੇ ਤੇ ਅਜੇ ਵੀ ਗੱਲ ਚੱਲੀ ਜਾਂਦੀ ਹੈ ਕਿ ਉਹਨਾਂ ਦੀ ਸਿਹਤ ਨਾਸਾਜ਼ ਹੈ।
ਜੀ ਜੀ। ਹੂੰ
ਪਰਮਾਤਮਾ ਕਰੇ ਜੇ ਇਹ ਖਬਰ ਸਹੀ ਹੈ ਤਾਂ ਉਹ ਤੰਦਰੁਸਤ ਹੋਣ ਹੈਂ। ਪਰ ਜਿਸ ਤਰ੍ਹਾਂ ਇਹ ਖਬਰ ਆ ਰਹੀ ਹੈ, ਇੰਨੇ ਦਿਨਾਂ ਤੋਂ ਗਾਇਬ ਨੇ ਦ੍ਰਿਸ਼ ਤੋਂ, ਉਹਨਾਂ ਦੀ ਥਾਂ ਤੇ ਬਲਬੀਰ ਸਿੰਘ ਹੋਰਾਂ ਨੂੰ ਜਿਹੜੇ ਸਿਹਤ ਮੰਤਰੀ ਨੇ ਉਹਨਾਂ ਨੂੰ ਰੋਲ ਨਿਭਾਉਣਾ ਪਿਆ ਉੱਥੇ ਯੋਗਸ਼ਾਲਾ 'ਚ, ਤਾਂ ਇਹਦਾ ਮਤਲਬ ਸਥਿਤੀ ਗੰਭੀਰ ਹੈ।
ਹੂੰ ਹੂੰ
ਤੇ ਜੇ ਸਥਿਤੀ ਗੰਭੀਰ ਹੈ ਤਾਂ ਫਿਰ ਚਲੋ ਜੀ ਉਨੇ ਦਿਨ ਸਹੀ ਕੇਜਰੀਵਾਲ ਦੇ ਹੱਥੋਂ ਸਾਡੇ ਸਾਧਨਾਂ ਦੀ ਵਰਤੋਂ ਤਾਂ ਬਚੀ, ਨਹੀਂ ਤਾਂ ਫਿਰ ਉਡਾਰੀ ਮਾਰ।
ਹਾਂਜੀ ਹਾਂਜੀ, ਨਹੀਂ ਤਾਂ ਬਿਲਕੁਲ ਗੱਡੀਆਂ ਦਾ ਕਾਫਲਾ ਤੇ ਸਿਕਿਉਰਿਟੀ ਦੇ ਏਡੇ ਏਡੇ ਲੰਮੇ ਜਿਹੜੇ ਦਸਤੇ ਆ ਉਹ ਨਾਲ ਚੱਲਦੇ ਆ। ਪਰ ਇਹ ਜ਼ਰੂਰ ਚਰਚਾ ਚੱਲ ਰਹੀ ਹੈ ਇਸ ਟਾਈਮ ਸ਼ਰਮਾ ਜੀ, ਸਿਆਸੀ ਗਲਿਆਰਿਆਂ ਦੇ ਵਿੱਚ ਤੇ ਸਕੱਤਰੇਤ ਤੋਂ ਲੈ ਕੇ ਹੋਰ ਥਾਵਾਂ ਦੇ ਉੱਤੇ ਜਿੱਥੇ ਕਿਤੇ ਸੀਐਮ ਦਾ ਵਿਚਰਨ ਆ, ਉਹ ਕਹਿੰਦੇ ਵੀ ਸਭ ਅੱਛਾ ਨਹੀਂ ਹੈ। ਭਈ ਅੰਦਰ ਖਾਤੇ ਚਲੋ ਪਹਿਲਾਂ ਤਾਂ ਪ੍ਰਭਾਵ ਸਿਰਜਿਆ ਜਾਂਦਾ ਸੀਗਾ ਵੀ ਚਲੋ ਸੱਗੀ ਨਾਲ ਪਰਾਂਦਾ ਨਾਲ ਤੁਰਿਆ ਫਿਰਦਾ ਸੀਗਾ, ਪਰ ਜਿਹੜੇ ਤਿੰਨ ਦਿਨ ਗਾਇਬ ਰਹੇ ਆ ਨਾ ਸੀਐਮ, ਇਹ ਗੱਲਾਂ ਬਾਤਾਂ ਕੁਝ ਹੋਰ ਹੀ ਚੱਲ ਰਹੀਆਂ ਨੇ, ਪਰ ਇਹਦੇ ਬਾਰੇ ਹਾਲੇ ਪੁਸ਼ਟ ਤੌਰ ਤੇ ਕੁਝ ਕਹਿਣਾ ਜਲਦਬਾਜ਼ੀ ਹੋ ਸਕਦੀ ਹੈ।
ਦੇਖੋ ਦੇਖੋ ਇੱਕ ਤਾਂ ਇਹ ਕਿ ਦੋ ਕੁ ਦਿੱਲੀ ਵਾਲਿਆਂ ਨੇ ਆਪਣੇ ਬੰਦੇ ਹਟਾਏ ਨੇ, ਸੱਤ ਅੱਠ ਬੰਦੇ ਭਗਵੰਤ ਮਾਨ ਦੀ ਟੀਮ ਚੋਂ ਹਟਾਏ ਨੇ ਪਹਿਲਾਂ, ਹੈ ਨਾ, ਉਹ ਤੋਂ ਪਹਿਲਾਂ ਵੀ ਭਗਵੰਤ ਮਾਨ ਦੇ ਪੀਏ ਪੂਏ ਪਰਸਨਲ ਮਿੱਤਰ ਸੱਜਣ ਸਭ ਬਦਲੇ ਨੇ।
ਹੂੰ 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 ਹਾਂਜੀ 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 ਚਰਚਾ ਵੀ। ਹਾਂਜੀ।
ਸੋ ਇਹ ਪ੍ਰਕਿਰਿਆ ਦੇ ਵਿੱਚ ਮੰਨਿਆ ਇਹ ਵੀ ਜਾ ਰਿਹਾ ਕਿ ਦਿੱਲੀ ਔਰ ਪੰਜਾਬ ਵਾਲੇ ਲੀਡਰਸ਼ਿਪ ਤਣਾਅ ਵਧ ਰਿਹਾ ਹੈ ਨਾ, ਜਿਸ ਤਰ੍ਹਾਂ ਫੈਸਲੇ ਉਹ ਲੈਂਦੇ ਨੇ, ਬੋਲਦੇ ਉਹ ਨੇ, ਮੁੱਖ ਮੰਤਰੀ ਦੀ ਗੱਲ ਕੱਟ ਕੇ ਬੋਲਦੇ ਨੇ।
ਹੂੰ
ਪਰ ਇਹ ਗੱਲ ਅਜੇ ਦਿਲ ਨੂੰ ਨਹੀਂ ਲੱਗ ਰਹੀ ਕਿ ਇਸ ਮੌਕੇ ਮੁੱਖ ਮੰਤਰੀ ਭਗਵੰਤ ਮਾਨ ਇੰਨਾ ਦਮ ਦਿਖਾਉਣ ਦੀ ਸਥਿਤੀ ਚ ਆ ਗਏ
ਹੂੰ ਜੀ ਜੀ ਜੀ।
ਕਿ ਉਹਨਾਂ ਦੀਆਂ ਲੱਤਾਂ ਭਾਰ ਚੱਲਣ ਲਈ ਤਿਆਰ ਹੋ ਗਈਆਂ ਕਿ ਮੈਂ ਪੰਜਾਬ ਦੀ ਲੜਾਈ ਆਪਣੇ ਸਿਰ ਤੇ ਲੜ ਲੂੰਗਾ।
ਹੂੰ
ਸੋ ਇਸ ਪੋਜੀਸ਼ਨ ਚੋਂ ਲੱਗਦੇ ਨਹੀਂ ਕਿ ਉਹ ਇਹ ਦਮ ਦਿਖਾ ਦੇਣਗੇ ਇਸ ਮੌਕੇ, ਕਿਉਂਕਿ ਜਿਹਦੇ ਲਈ ਸਿਰਫ ਤੇ ਸਿਰਫ ਕੁਰਸੀ ਹੋਵੇ
ਜੀ ਫਿਰ ਹੂੰ
ਉਹਦੇ ਲਈ ਫਿਰ ਮਤਲਬ ਜ਼ਮੀਰ ਨਾਂ ਦੀ ਚੀਜ਼ ਲੱਭਦੀ ਨਹੀਂ। ਸੋ ਇਹ ਸੰਭਾਵਨਾ ਘੱਟ ਹੈ, ਪਰ ਫਿਰ ਵੀ ਚਰਚੇ ਨੇ ਕਿ ਸਿਆਸੀ ਬਿਮਾਰੀ ਵੀ ਹੋ ਸਕਦੀ।
ਹੂੰ। ਹਾਂਜੀ ਬਿਲਕੁਲ, ਤੇ ਜੇ ਇਹ ਕਹਿੰਦੇ ਨੇ ਵੀ ਤੁਸੀਂ ਪੰਜਾਬ ਦੇ ਮਾਮਲਿਆਂ 'ਚ ਟੰਗ ਨਾ ਅੜਾਓ, ਤੇ ਫਿਰ ਤਾਂ ਜਿਹੜਾ ਖਹਿਰੇ ਵਾਲਾ ਖੇਮਾ ਉਹ ਕਹੂਗਾ ਵੀ ਅਸੀਂ ਤਾਂ ਤੁਹਾਨੂੰ ਕਈ ਸਾਲ ਪਹਿਲਾਂ ਹੀ ਕਹਿਤਾ ਸੀ ਵੀ ਖੁਦ ਮੁਖਤਿਆਰੀ ਲੈ ਲਓ, ਹੁਣ ਹੁਣ ਕਦੋਂ ਮੰਗਦੇ ਖੁਦ ਮੁਖਤਿਆਰੀ, ਹੁਣ ਲੱਗੇ ਰਹੋ ਉਹਨਾਂ ਦੇ ਨਾਲ ਜਿਵੇਂ ਲੱਗੇ ਆ।
ਬਿਲਕੁਲ ਬਿਲਕੁਲ।